ਜਪਨੂਰ, ਐ ਜਾਣਾ ਮੇਰਾ ਜਾਣਾ, ਮੰਮਾ ਕੋਲ ਆਣਾ ਜੀ, ਮੰਮਾ ਕੋਲ ਆਣਾ ਜੀ। ਅਜੇ ਨਹੀਂ ਆਣਾ ਪੁੱਤ, ਉਹੀ ਹੋਈ ਹੈ ਨਾ। ਆਣਾ ਜੀ ਮੰਮਾ ਕੋਲ, ਮੰਮਾ ਕੋਲ ਆਣਾ ਜੀ। ਹਾਂ, ਬੋਲੋ। ਹਾਂ ਕੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰਾਤ ਰਮਨ ਦੀ ਰਿਪੋਰਟ ਆਈ ਸੀਗੀ ਅਤੇ ਰਮਨ ਦਾ ਖੂਨ ਵੀ ਘੱਟ ਆ, ਸੱਤ ਗ੍ਰਾਮ ਹੀ ਆ, ਅਤੇ ਇਨਫੈਕਸ਼ਨ ਵਧੀ ਵੀ ਆ ਅਤੇ ਸੈੱਲਾਂ 'ਚ ਟਾਈਫਾਇਡ ਆ, ਸੈੱਲ ਥੋੜ੍ਹੇ ਜਿਹੇ ਘੱਟ ਆ। ਅਤੇ ਡਾਕਟਰ ਨੇ ਬੁਖਾਰ ਦੀ ਦਵਾਈ ਦੇ ਦਿੱਤੀ ਸੀਗੀ। ਡਾਕਟਰ ਕਹਿੰਦਾ ਵੀ ਤੁਸੀਂ ਸ਼ਹਿਰ ਦਿਖਾ ਲਓ। ਹੁਣ ਅੱਜ ਕਿਉਂ ਮੈਂ ਜਾ ਨਹੀਂ ਸਕਦਾ ਸੀਗਾ, ਮੈਂ ਵੀ ਢਿੱਲਾ ਹੀ ਹਾਂ, ਕਮਜ਼ੋਰੀ ਜਿਹੀ ਮਹਿਸੂਸ ਕਰਦਾ ਗਾ, ਵੈਸੇ ਤਾਂ ਮੈਂ ਠੀਕ ਹਾਂ। ਅਤੇ ਫਿਰ ਭੈਣ ਨੂੰ ਨਾਲ ਭੇਜਿਆ ਰਮਨ ਦੇ, ਅਤੇ ਹੁਣ ਡਰਿਪ ਲਾਈ ਆ ਡਾਕਟਰ ਨੇ, ਦੇਖੋ ਕੀ ਕਹਿੰਦੇ ਆ। ਬਾਕੀ ਰਮਨ ਨੂੰ ਤਾਂ ਨਾ ਬਿਮਾਰ ਤਲੀਆਂ ਚੀਜ਼ਾਂ ਨੇ ਕੀਤਾ ਗਾ, ਕਿਉਂਕਿ ਮੈਂ ਇਹਨੂੰ ਹਮੇਸ਼ਾ ਰੋਕਦਾ ਸੀ ਵੀ ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰ, ਪਰ ਇਹ ਪਰਹੇਜ਼ ਨਹੀਂ ਕਰਦੀ, ਕਿਉਂਕਿ ਇਹਨੇ ਜਮਨਾ ਨਗਰ ਵੀ ਕਿਤੇ ਮੋਮਸ ਮੰਗਵਾ ਲਏ, ਕਿਤੇ ਕੁਛ ਮੰਗਵਾ ਲਿਆ ਹੈ ਨਾ, ਤਲੀਆਂ ਪਲੀਆਂ ਚੀਜ਼ਾਂ ਖਾਈ ਗਈ ਗੰਦ ਮੰਦ। ਅਤੇ ਚਲੋ ਮੈਂ ਕਿਹਾ ਇਹਦਾ ਵੀ ਜੀਅ ਕਰਦਾ, ਇਹਨੂੰ ਖਾਣ ਦੇ ਹੈ ਨਾ, ਜਦੋਂ ਮੈਂ ਨਹੀਂ ਖਾਣਾ ਤਾਂ ਨਹੀਂ ਖਾਣਾ ਹੈ ਨਾ। ਅਤੇ ਅੱਜ ਚਲੋ ਫਰੀਦਕੋਟ ਗਈ, ਉੱਥੇ ਵੀ ਕਿਤੇ ਸਪਰਿੰਗ ਰੋਲ ਮੰਗਵਾ ਲਏ, ਕਿਤੇ ਮੋਮਸ ਮੰਗਵਾ ਲਏ, ਇਹੀ ਚੱਲਿਆ। ਅਤੇ ਅੱਜ ਤੁਹਾਡੇ ਸਾਹਮਣੇ ਹੁਣ ਕਹਿੰਦੀ, ਹੁਣ ਇੱਕ ਦਿਨ ਬਿਮਾਰ ਸੀਗੀ ਮੈਂ, ਇਹਨੇ ਕੀ ਕੀਤਾ, ਮੈਨੂੰ ਵੀ ਖੰਘ ਲੱਗੀ ਵੀ ਸੀਗੀ, ਨਾਲੇ ਤਾਂ ਤੈਨੂੰ ਬੁਖਾਰ ਚੜ੍ਹੀ ਜਾਂਦਾ। ਮੈਂ ਕਿਹਾ ਵੀ ਹੈ ਨਾ, ਇਹਨੇ ਕੀ ਕੀਤਾ ਨਾ, ਰੋਟੀ ਚੱਕੀ, ਰੋਟੀ ਚੱਕ ਕੇ ਉਹਦੇ 'ਤੇ ਘਿਓ ਲਾਇਆ, ਘਿਓ ਲਾ ਕੇ ਉੱਤੇ ਲਾਲ ਮਿਰਚ ਅਤੇ ਨਮਕ ਭੁੱਕ ਕੇ ਮੂਧੀ ਮਾਰਤੀ। ਨਾਲੇ ਤਾਂ ਜਪਨੂਰ ਖੰਘਣ ਲੱਗ ਗਈ, ਨਾਲੇ ਮੇਰੀ ਦੁਬਾਰਾ ਖੰਘ ਛਿੜ ਪਈ। ਮੈਂ ਫਿਰ ਇਹਨੂੰ ਬੋਲਿਆ ਵੀ ਤੈਨੂੰ ਇੰਨਾ ਨਹੀਂ ਪਤਾ ਗਾ ਵੀ ਸਾਨੂੰ ਮੈਨੂੰ ਖੰਘ ਲੱਗੀ ਵੀ ਆ ਅਤੇ ਤੂੰ ਆਪ ਬਿਮਾਰ ਹੋਈ ਪਈ ਆ ਅਤੇ ਵੀ ਤੂੰ ਇਹ ਜਿਹੀਆਂ ਚੀਜ਼ਾਂ ਖਾਂਦੀ ਕਾਹਤੋਂ ਆ? ਅਤੇ ਉਹਦਾ ਰਿਜ਼ਲਟ ਜਾਣੀ ਕਿ ਹੁਣ ਆ ਕੇ ਇਹਨੂੰ ਮਿਲਿਆ ਅਤੇ ਹੁਣ ਕਹਿੰਦੀ ਆ ਮੈਂ ਨਹੀਂ ਖਾਂਦੀ। ਅਤੇ ਪਰ ਮੈਂ ਰੋਕ ਕੇ ਤਾਂ ਹਟੂੰਗਾ, ਕਿਉਂਕਿ ਆਪਦੀ ਸਿਹਤ ਨਾਲੋਂ ਕੁਛ ਨਹੀਂ ਚੰਗਾ। ਮੈਂ ਬਾਹਰਲੀ ਚੀਜ਼ ਇਹਨੂੰ ਨਹੀਂ ਖਾਣ ਦੇਣੀ, ਕਿਉਂਕਿ ਕੀ ਪਤਾ ਵੀ ਕਿਹੋ ਜਿਹੇ ਤੇਲ 'ਚ ਬਣਾਉਂਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ। ਆਪਾਂ ਇੱਥੇ ਚਟਕਾਰੇ ਲੈ ਲੈ ਖਾਂਦੇ ਹਾਂ, ਹੈ ਨਾ, ਉਹੀ ਆ ਕੇ ਆਪਾਂ ਨੂੰ ਖਰਾਬ ਕਰਦਾ। ਗੁਰਦੇ ਕਾਹਤੋਂ ਖਰਾਬ ਹੁੰਦੇ ਆ? ਇਹਨਾਂ ਕਰਕੇ ਹੀ ਹੁੰਦੇ ਆ। ਠੀਕ ਹੈ, ਇਹ ਫਿਲਟਰ ਕ ਪਾਣੀ ਨੂੰ ਫਿਲਟਰ ਕਰਨ ਵਾਸਤੇ ਹੁੰਦੇ ਆ ਅਤੇ ਇਹ ਹੁਣ ਆਪਾਂ ਭਰੀ ਜਾਵਾਂਗੇ ਉਹਨਾਂ 'ਚ ਤੇਲ, ਅਤੇ ਫਿਰ ਉਹੋ ਜਿਹਾ ਹੀ ਆਪਾਂ ਨੂੰ ਮਿਲਣਾ ਰਿਜ਼ਲਟ। ਅਤੇ ਹੁਣ ਰਾਤ ਮੈਂ ਕਿਹਾ ਵੀ ਮੈਂ ਕਿਹਾ ਲਿਆ ਕੇ ਦੇਵਾਂ ਸਪਰਿੰਗ ਰੋਲ, ਕਹਿੰਦੀ ਨਹੀਂ ਹੁਣ ਨਹੀਂ ਖਾਂਦੀ। ਪਰ ਕਹਿ ਤਾਂ ਦਿੰਦੀ ਆ, ਪਰ ਟਲਦੀ ਨਹੀਂ, ਇਹ ਮੈਨੂੰ ਪਤਾ। ਪਰ ਮੈਂ ਹੁਣ ਰੋਕ ਕੇ ਮੈਂ ਹਟੂੰਗਾ, ਕਿਉਂਕਿ ਮੈਂ ਤਲੀ ਚੀਜ਼ ਘਰੇ ਨਹੀਂ ਵੜਨ ਦੇਣੀ। ਹਾਂ, ਘਰੇ ਬਣਾ ਕੇ ਜਿਹੜੀ ਚੀਜ਼ ਖਾਣੀ ਆਪਦੀ ਖਾ ਸਕਦੀ ਆ, ਉਹਦੀ ਰੋਕ ਟੋਕ ਨਹੀਂ। ਕਿਉਂਕਿ ਮੈਂ ਖੁਦ ਮੁੱਢ ਤੋਂ ਹੀ ਤਲੀ ਚੀਜ਼ ਤੋਂ ਨਫ਼ਰਤ ਆ ਮੈਨੂੰ, ਮੈਂ ਨਹੀਂ ਖਾਂਦਾ ਗਾ ਜਮੀ, ਕਦੇ ਵੀ ਨਹੀਂ ਖਾਂਦਾ ਮੈਂ। ਕੀ ਕਹਿਣਾ ਗਾ, ਮਹੀਨੇ ਵੀਹ ਦਿਨੀ ਇੱਕ ਸਮੋਸਾ, ਉਹ ਵੀ ਸੌਸ ਨਹੀਂ ਲਾਉਣੀ ਮੈਂ, ਸਿਰਫ ਸਮੋਸਾ ਚਾਹ ਨਾਲ, ਜੇ ਕੋਈ ਆ ਗਿਆ, ਨਹੀਂ ਅਦਰਵਾਈਜ਼ ਮੈਂ ਨਹੀਂ ਖਾਂਦਾ ਗਾ। ਅਤੇ ਹੋਰ ਤਾਂ ਚੀਜ਼ ਖਾਣੀ ਗੱਲ ਦੂਰ ਦੀ ਆ। ਅਤੇ ਇਹ ਖਾਈ ਜਾਣਗੇ, ਮੈਂ ਕਦੇ ਆਏ ਨਹੀਂ ਆਸ ਵੀ ਨਹੀਂ ਰੱਖੀ ਗੀ, ਕਿਉਂਕਿ ਮ ਮੇਰਾ ਮੁੱਢ ਤੋਂ ਹੀ ਸਹਿਜ ਆ। ਜਦੋਂ ਮੈਨੂੰ ਪੋਲੀਓ ਆਇਆ, ਮੇਰੀ ਮੰਮੀ ਦੇ ਦੱਸਣ ਦੀ ਗੱਲ ਆ, ਕਹਿੰਦੀ ਸਾਰਿਆਂ ਨਾਲੋਂ ਵੱਡਾ ਸਫ਼ਰ ਇਹ ਮੁੰਡੇ ਦਾ ਸੀਗਾ, ਕਿਉਂਕਿ ਆਮ ਬੱਚਾ ਬੱਸਾਂ 'ਚ ਅੱਗੇ ਤੁਹਾਨੂੰ ਪਤਾ ਹੀ ਆ, ਕਦੇ ਕਾਸੇ ਵਾਲਾ ਚੜ੍ਹ ਗਿਆ, ਕਦੇ ਕਾਸੇ ਵਾਲਾ ਚੜ੍ਹ ਗਿਆ। ਹੁਣ ਤਾਂ ਘਟੇ ਪਿਆ ਸਮਾਂ ਸਮਾਨ ਲੈ ਕੇ, ਹੈ ਨਾ, ਤੂੰ ਬੱਚੇ ਨੇ ਮੰਗਣਾ। ਅਤੇ ਕਹਿੰਦੀ ਵੀ ਅੱਜ ਤੱਕ ਅਸੀਂ ਇਹ ਦਵਾਈ ਦਵਾਉਣ ਜਾਂਦੇ ਰਹੇ ਹਾਂ ਇਹਨੂੰ, ਜੀਤੇ ਨੂੰ, ਅੱਜ ਤੱਕ ਇਹਨੇ ਆ ਮੂੰਹੋਂ ਆਪਦੇ ਆਹ ਚੀਜ਼ ਕਿਤੇ ਮੰਗ ਕੇ ਨਹੀਂ ਲਈ ਵੀ ਆਹ ਚੀਜ਼ ਲੈਣੀ ਆ ਮੈਂ। ਜਿਹੜੀ ਚੀਜ਼ ਲੈ ਤੀ ਉਹ ਇਹਨੇ ਖਾ ਲੈਣੀ ਆ। ਉਹੀ ਸਹਿਜ ਮੇਰਾ ਹੁਣ ਬਣਿਆ ਪਿਆ। ਮੈਂ ਰੋਟੀ ਅਣਚੋਪੜੀ ਸਾਦੀ ਦਾਲ ਸਬਜ਼ੀ, ਕੋਈ ਘਿਓ ਨਹੀਂ ਪਾਉਣਾ ਗਾ, ਕੋਈ ਮਲਾਈ ਨਹੀਂ ਪਾਉਣੀ ਗੀ, ਕੁਛ ਨਹੀਂ, ਜਮਾਂ ਬਿਲਕੁਲ ਸਾਦਾ ਖਾਣਾ ਮੇਰਾ। ਹਾਂ, ਫਰਿੱਜ ਵਾਲਾ ਪਾਣੀ ਜ਼ਰੂਰ ਮੈਂ ਪੀਂਦਾ ਸੀਗਾ ਅਤੇ ਉਹ ਜਾਣੀ ਕਿ ਵੀ ਉਹਦਾ ਵੀ ਰਿਜ਼ਲਟ ਮਾੜਾ ਹੀ ਆ, ਇਸ ਕਰਕੇ ਮੈਂ ਘੜਾ ਲੈ ਲਿਆ ਅਤੇ ਹੁਣ ਫਰਿੱਜ 'ਚ ਪਾਣੀ ਰੱਖਣਾ ਬੰਦ। ਜੋ ਕੋ ਕੋਈ ਕਮੀਆਂ ਰਹਿੰਦੀਆਂ ਹੋਈਆਂ, ਬਿਮਾਰੀ ਦਾ ਘਰ ਜਿਹੜੀਆਂ ਬਣਦੀਆਂ ਆਪਣੇ ਫਰਿੱਜ 'ਚ ਬਿਮਾਰੀ ਤਿਆਰ ਹੁੰਦੀ ਆ, ਅਤੇ ਉਹ ਵੀ ਮੈਂ ਕੱਢੀ ਜਾਂਦਾ, ਕਿਉਂਕਿ ਆਟਾ ਗੁੰਨ ਕੇ ਰੱਖ ਦੇਣਾ, ਠੀਕ ਹੈ, ਉਹਨੂੰ ਮੁੜ ਕੇ ਫਰਿੱਜ 'ਚੋਂ ਕੱਢ ਕੇ ਬਣਾਉਣਾ, ਉਹ ਵੀ ਗਲਤ ਗੱਲ ਹੀ ਹੈ। ਤਾਜ਼ਾ ਗੁੰਨੋ, ਮਹਾਰਾਜ ਨੇ ਹੱਥ ਦਿੱਤੇ ਆ, ਠੀਕ ਹੈ, ਅਤੇ ਤਾਜ਼ਾ ਗੁੰਨ ਕੇ ਆਪਦਾ ਬਣਾਓ ਰੋਟੀ। ਬਾਕੀ ਚਲੋ ਰਮਨ ਆਉਂਦੇ ਆ, ਵੇਖਦੇ ਆ ਕੀ ਕਹਿੰਦੇ। ਹੁਣ ਕਿੱਦਾਂ ਫੀਲ ਹੋ ਰਿਹਾ?
ਠੀਕ ਆ।
ਸੂਈ ਲੱਗੀ ਸੀ, ਕਿਵੇਂ ਕੀਤਾ ਸੀ?
ਮੋਟੇ ਉੱਤੇ ਪਤਾ ਕੀ ਹੋਇਆ, ਸੂਈ ਅਜੇ ਲੱਗੀ ਨਹੀਂ ਮੈਨੂੰ, ਹਨਾ।
ਪਹਿਲੇ ਰੌਲਾ ਚੱਕਤਾ।
ਰੌਲਾ ਪਹਿਲੇ ਚੱਕਤਾ। ਨਰਸ ਕਹਿੰਦੀ ਕਹਿੰਦੀ ਅਜੇ ਤਾਂ ਲੱਗੀ ਵੀ ਨਹੀਂ, ਉਹ ਤੇ ਉਹ ਹਜੇ ਨਸ ਹੀ ਤੁਹਾਡੀ ਲੱਭੀ ਜਾਂਦੇ ਪਏ ਨੇ। ਤੇ ਮੈਂ ਕਿਹਾ ਹੈਂ, ਮੈਂ ਉੱਥੇ ਦੋ ਮਿੰਟ ਚੁੱਪ ਹੀ ਹੋ ਗਈ ਤੇ ਫਿਰ ਜਦੋਂ ਚੁੱਭੀ ਫਿਰ ਉਦੋਂ ਰੌਲਾ ਰੌਲਾ ਚੱਕਿਆ ਮੈਂ।
ਹੂੰ ਮੈਨੂੰ ਟੀਚਰਾਂ ਕਰਦੀ ਸੀ ਉਹਦੇ।
ਪਰ ਇੱਕ ਗੱਲ ਪ- ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ ਸੂਈ ਦਿਖਾ, ਤੇ ਕਹਿੰਦਾ ਛੋਟੀ ਜਿਹੀ ਤੇ ਹੈਗੀ ਹੈ, ਚੌਵੀ ਨੰਬਰ ਦੀ ਸੂਈ ਹੈ।
ਉਹ ਛੋਟੀ ਜਿਹੀ ਹੁੰਦੀ ਆ,
ਹੈਂ, ਤੇ ਮੈਂ ਕਿਹਾ ਪਾਈਪ ਅੰਦਰ ਜਾਊਗਾ, ਕਹਿੰਦਾ ਨਹੀਂ। ਤੇ ਮੈਂ ਕਿਹਾ ਫਿਰ ਫਿਰ ਮੈਂ ਕਿਹਾ ਇੰਜੈਕਸ਼ਨ ਕਿਹਨੂੰ ਲੱਗਣਾ?
ਉਹ ਤਿਤਲੀ ਜਿਹੀ ਵਾਲੀ ਸੂਈ ਹੁੰਦੀ ਆ।
ਛੋਟੀ ਜਿਹੀ ਸੀ, ਆਹੋ ਆਹੋ, ਤਿਤਲੀ ਜੀ ਬਣੀ ਹੋਈ ਆ ਉਹਦੇ ਪਰ ਐਵੇਂ ਉਹ ਸੀ।
ਹੂੰ ਹੂੰ
ਤੇ ਮੈਂ ਕਿਹਾ ਇੰਜੈਕਸ਼ਨ ਕਿਵੇਂ ਲਾਓਗੇ, ਇਹਦੇ ਵਿੱਚ ਵੀ ਲਾਓਗੇ? ਕਹਿੰਦਾ ਇੱਥੇ ਤੇ ਇੱਕ ਲੱਗੇਗਾ, ਕਹਿੰਦਾ ਇੱਕ ਟੀਕਾ ਉੱਥੇ ਪਾ- ਉਹਦੇ ਵਿੱਚ ਨਹੀਂ ਲੱਗਦਾ, ਮਤਲਬ ਪਾਣੀ ਵਿੱਚ।
ਇੱਕ ਪੈਪ 'ਚ ਲੱਗੂਗਾ।
ਇੱਕ ਦੋ, ਪਰ ਉਹਨੇ ਤੇ ਤਿੰਨ ਟੀਕੇ ਪੈਪ 'ਚ ਲਾਏ ਨੇ। ਪਰ ਉਹ ਇਹਨਾਂ ਦੇ ਲਾਏ ਦਾ ਤਰੀਕਾ ਬੜਾ ਵਧੀਆ ਲੱਗਾ ਮੈਨੂੰ।
ਹੂੰ
ਇਹਨਾਂ ਨੇ ਉਹ ਪਿੱਛੋਂ ਦੀ ਜਿੱਥੇ ਜੁਆਇੰਟ ਹੁੰਦਾ ਨਾ, ਉੱਥੇ ਟੀਕਾ ਲਗਾਇਆ।
ਹੂੰ ਹੂੰ
ਨਹੀਂ ਤੇ ਜਿਹੜਾ ਮਿੱਤਲ ਹੋਣੀ ਸੀ ਨਾ, ਮਿੱਤਲ ਹੋਸਪਿਟਲ, ਉੱਥੇ ਤੇ ਉਹ ਜਿੱਥੋਂ ਕ- ਜਿੱਥੇ ਗਲੂਕੋਸ ਜਾਂਦਾ ਅੰਦਰ, ਉੱਥੋਂ ਦੀ ਉਤਾਰ ਕੇ ਗਲੂਕੋਸ ਉੱਥੇ ਟੀਕਾ ਭਰਦੇ ਨੇ ਨਾ, ਜਿੱਥੇ ਪਿੰਨ ਲੱਗੀ ਹੁੰਦੀ ਹੈ, ਤੇ ਉੱਥੇ ਟੀਕਾ ਅਹ ਜਦੋਂ ਇੰਜੈਕਸ਼ਨ ਜਾਂਦਾ ਕਿੰਨਾ ਦਰਦ ਹੁੰਦਾ।
ਹੂੰ ਡਰਿੱਪਾਂ ਲੱਗਣ ਨਾਲ ਐਨਰਜੀ ਆ ਜਾਂਦੀ ਥੋੜ੍ਹੀ ਜਿਹੀ।
ਕਾਫੀ ਫਰਕ ਪੈ ਜਾਂਦਾ ਹੁਣ।
ਹੁਣ ਪਰਸੋਂ ਲਵਾਉਣੀ ਆ? ਤੂੰ ਤਾਂ ਲਵਾ ਲਾ, ਮੇਰਾ ਤਾਂ ਸਰ ਜੂਗਾ, ਮੇਰਾ ਤਾਂ ਠੀਕ ਆ।
ਦੇਖਦੇ ਹਾਂ ਦਵਾਈ ਖਾ ਕੇ ਕੀ ਫਰਕ ਪੈਂਦਾ।
ਹੂੰ ਮੈਂ ਕੱਲ੍ਹ ਨੂੰ ਟੈਸਟ ਕਰਾਊਂਗਾ, ਜੇ ਸੈੱਲ ਫਰਕ ਪਿਆ ਤਾਂ ਠੀਕ ਆ,
ਜੇ ਇੱਕ ਲੱਗ ਗਈ ਨਾ ਮੋਟੇ, ਹਨਾ, ਫੇਰ ਮੈਨੂੰ ਦਵਾਈਆਂ ਖਾਣ ਦੀ ਲੋੜ ਨਹੀਂ ਪੈਣੀ।
ਫਿਰ ਠੀਕ ਹੋ ਜਾਏਗੀ। ਹੂੰ
ਉਹ ਦੇ ਭੂਆ, ਉਹ ਦੇ ਭੂਆ, ਉਧਰ
ਹੋਰ।
ਉਧਰ ਉਧਰ।